ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਵੀਰ Barma singh ਲਵੇ ਆਏ ਆਂਗੇ, ਇਹਨਾਂ ਨਾਲ ਗੱਲਬਾਤ ਕਰਦੇ ਆਂ। ਭਾਈ ਅੰਮ੍ਰਿਤਪਾਲ ਸਿੰਘ ਨੂੰ ਅੱਜ ਲੈ ਕੇ ਆਉਣਾ ਉਹਨਾਂ ਨੇ ਦਿੱਲੀ, 4 ਦਿਨਾਂ ਦੀ ਉਹਨਾਂ ਨੂੰ ਪਰੋਲ ਮਿਲੀ ਹੈ। ਭਾਈ Barma singh ਜੀ ਨਾਲ ਆਪਾਂ ਅੰਮ੍ਰਿਤਪਾਲ ਸਿੰਘ ਬਾਰੇ ਗੱਲ ਕਰਦੇ ਆਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਬਾਰੇ?
ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਸਹੁੰ ਚੁੱਕ ਸਮਾਗਮ ਹੈ। ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਣੀ ਹੈ। ਬਹੁਤ ਵਧੀਆ ਗੱਲ ਹੈ। ਖਾਲਸਾ ਖਡੂਰ ਸਾਹਿਬ ਵਾਲੇ ਲੋਕ ਜਿਹੜੇ ਆ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਵਿਧਾਨ ਸਭਾ ਭੇਜਿਆ। ਦੂਸਰੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਕਿਹਾ ਕਰਦਾ ਸੀ ਕਿ ਅਸੀਂ ਗੁਲਾਮ ਆ। ਅੱਜ ਉਹ ਗੁਲਾਮੀ ਸਾਨੂੰ ਕਿਤੇ ਨਾ ਕਿਤੇ ਮਹਿਸੂਸ ਹੋ ਰਹੀ ਹੈ। ਪਹਿਲਾਂ ਵੀ ਹੁੰਦੀ ਹੈ, ਹੁਣ ਵੀ ਹੋ ਰਹੀ ਹੈ, ਅੱਗੇ ਹੋਊਗੀ ਵੀ, ਜੇ ਸਿੱਖ ਪੰਥ ਸਾਡਾ ਇਕੱਠਾ ਨਾ ਹੋਇਆ ਤਾਂ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ 2 ਲੱਖ ਵੋਟ ਤੇ ਵੱਧ ਲੀਡ ਨਾਲ ਜਿੱਤਿਆਗਾ। 5 ਲੱਖ ਤੋਂ ਵੱਧ ਵੋਟ ਭਾਈ ਅੰਮ੍ਰਿਤਪਾਲ ਨੂੰ ਪਈ ਹੈ। ਖਡੂਰ ਸਾਹਿਬ ਇਲਾਕੇ 'ਚ 5 ਲੱਖ ਖਾਲਿਸਤਾਨੀ ਬੈਠਾ ਹੈ। ਜੇ ਭਾਰਤ ਸਰਕਾਰ ਦੇ ਜਿਹੜੇ ਕਰਿੰਦੇ ਆ ਜਾਂ ਪੰਜਾਬ ਸਰਕਾਰ, ਭਗਵੰਤ ਮਾਨ ਕਹਿੰਦਾ ਹੈ ਵੀ ਇਹ ਵੱਖਵਾਦੀ ਤੇ ਵੱਖਵਾਦੀ ਗੱਲਾਂ ਕਰਦੇ ਆ। ਹੁਣ ਤੁਸੀਂ ਮੰਨਦੇ ਹੋ ਵੀ 5 ਲੱਖ ਬੰਦਾ ਉੱਥੇ ਖਡੂਰ ਸਾਹਿਬ ਬੈਠਾ ਹੈ ਜਿਹੜਾ ਅੰਮ੍ਰਿਤਪਾਲ ਦੀ ਸੋਚ ਨੂੰ ਸਮਰਪਿਤ ਹੈ? ਮੈਂ ਭਗਵੰਤ ਮਾਨ ਨੂੰ ਗੱਲ ਕਹਿਣੀ ਚਾਹੁੰਦਾ, ਤੂੰ ਦੁਬਾਰੇ NSA ਲਾ ਕੇ ਸਿੱਖਾਂ ਤੇ ਜ਼ਖਮਾਂ ਤੇ ਲੂਣ ਭੁੱਕ ਰਿਹਾ। ਪੰਜਾਬ ਦੇ ਨੌਜਵਾਨ ਬੱਚਿਆਂ ਨੂੰ ਡਿਬਰੂਗੜ੍ਹ ਜੇਲ੍ਹਾਂ ਵਿੱਚ ਭੇਜ ਦਿੱਤਾ ਤੂੰ। ਜਿਹੜੇ ਪੁਰਾਣੇ ਬੰਦੀ ਸਿੰਘ ਦਾ ਕੀ ਛੱਡਣੇ ਸੀ ਤੁਸੀਂ ਨੇ, ਤੁਸੀਂ ਤਾਂ ਨਵੇਂ ਬੰਦੀ ਸਿੰਘ ਬਣਾ ਕੇ ਰੱਖ ਦਿੱਤੇ ਨੇ। ਮੈਂ ਭਗਵੰਤ ਮਾਨ ਜੀ ਨੂੰ ਚੈਲੰਜ ਕਰਦਾ, ਤੁਸੀਂ ਮੁੱਖ ਮੰਤਰੀ ਹੋ ਦੇਸ਼ ਦੇ, ਪੰਜਾਬ ਦੇ, ਭਾਈ ਅੰਮ੍ਰਿਤਪਾਲ ਸਿੰਘ ਨੂੰ ਖੜਾ ਕਰ ਦਿਓ। ਉਦੋਂ ਤੁਸੀਂ ਸੀਟ ਤੇ ਕਾਗਜ਼ ਭਰ ਦਿਓ, ਦੋ ਬੰਦੇ ਖੜੇ ਹੋ ਜਾਓ, ਪੂਰੇ ਪੰਜਾਬ ਦੀ ਇਲੈਕਸ਼ਨ ਕਰਵਾ ਕੇ ਦੇਖ ਲਓ। ਪੂਰੇ ਪੰਜਾਬ ਦੀ ਇਲੈਕਸ਼ਨ, ਅੰਮ੍ਰਿਤਪਾਲ ਨੂੰ ਵੀ ਛੱਡੋ ਤੁਸੀਂ, ਉਹ ਬਾਜੇ ਖਾਨੇ ਨੇ ਭਗਵੰਤ, ਕੀ ਨਾਂ ਬਾਜੇ ਖਾਨੇ ਦਾ?
ਮੁੱਖ ਮੰਤਰੀ ਬਾਜੇ ਕੇ।
ਹਾਂ, ਮੁੱਖ ਮੰਤਰੀ ਬਾਜੇ ਕੇ।
ਹਾਂਜੀ ਹਾਂਜੀ।
ਤੁਸੀਂ ਉਹਨੂੰ ਖੜਾ ਕਰ ਦਈਏ ਤੁਹਾਡੇ ਵਿਰੁੱਧ ਅਸੀਂ।
ਹਾਂਜੀ।
ਤੇ ਮੈਂ ਸ਼ਰਤ ਲਾ ਕੇ ਕਹਿਣਾ ਤੁਹਾਨੂੰ, ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ, ਤੁਹਾਡੇ ਤੋਂ ਬਾਜੇ ਖਾਨਾ ਵੀ ਜਿੱਤ ਜੂਗਾ ਜੇ ਦੋ ਬੰਦੇ ਖੜੇ ਕਰ ਦਈਏ ਅਸੀਂ।
ਸਹੀ ਗੱਲ ਆ ਬਾਬਾ ਜੀ, ਸਹੀ ਗੱਲ।
ਤੁਹਾਨੂੰ ਪਤਾ ਲੱਗ ਜੂਗਾ ਵੀ ਸਿੱਖ ਪੰਥ ਕੀ ਚੱਕ ਕੇ ਕਹਿਣਾ ਚਾਹੁੰਦਾ ਹੈਗਾ। ਜਿਵੇਂ ਪਹਿਲਾਂ ਅਕਾਲੀ ਕਾਂਗਰਸੀ ਕਰਿਆ ਕਰਦੇ ਸੀ ਸਾਡੇ ਨਾਲ, ਸਿੱਖਾਂ ਦੇ ਨਾਲ, ਉਸ ਤਰ੍ਹਾਂ ਤੁਸੀਂ ਲੀਹ ਫੜ ਰੱਖੀ ਹੈ। ਹੁਣ ਸਿੱਖਾਂ ਦੇ ਤੁਸੀਂ ਧਰੋਹ ਕਮਾਉਣਾ ਸ਼ੁਰੂ ਕਰ ਦਿੱਤਾ ਹੈ। ਸਿੱਖਾਂ ਦੇ ਬੱਚਿਆਂ ਨੂੰ ਜਲੀਲ ਕਰਨਾ, ਸਿੱਖਾਂ ਦੇ ਬੱਚਿਆਂ ਨੂੰ NSA ਲਾ ਕੇ ਜੇਲ੍ਹਾਂ ਵਿੱਚ ਬੰਦ ਕਰਨਾ, ਇਹਦਾ ਖਮਿਆਜਾ ਤੁਹਾਨੂੰ ਕਿਤੇ ਨਾ ਕਿਤੇ ਭੁਗਤੇ ਵੀ ਹੈ ਹੁਣ ਤੁਸੀਂ ਨੇ।
ਹਾਂਜੀ।
13 ਸੀਟਾਂ ਸੀ, 13 ਸੀਟਾਂ ਚੋਂ ਸਿਰਫ 3 ਸੀਟਾਂ ਲਿੱਤੀਆਂ ਤੁਸੀਂ ਨੇ।
ਹਾਂਜੀ।
ਉਹਦਾ ਖਮਿਆਜਾ ਤੁਸੀਂ ਭੁਗਤ ਵੀ ਚੁੱਕੇ ਹੋ। ਆਉਣ ਵਾਲੇ ਸਮੇਂ 'ਚ ਇਹੋ ਜਿਹਾ ਹੋਊਗਾ। ਹੁਣ ਭਾਈ ਦਲਜੀਤ ਕਲਸੀ ਨੇ ਇਲੈਕਸ਼ਨ ਲੜਦੇ ਆ, ਭਾਈ ਭਗਵੰਤ ਨੇ ਲੜਦੇ ਆ ਤੇ ਮੁੱਖ ਮੰਤਰੀ ਬਾਜੇਕੇ ਨੇ।
ਹਾਂਜੀ।
ਉਹ ਵੀ ਜਿੱਤ ਜਾਣਗੇ, ਦੇਖਿਓ ਤੁਸੀਂ।
ਹਾਂਜੀ ਹਾਂਜੀ।
ਕਿਤੇ ਇਹ ਨਾ ਹੋਵੇ ਜਿਹੜਾ ਬਦਲਾਅ ਹੈ, ਤੁਹਾਡਾ ਵਾਲਾ ਬਦਲਾਅ ਸਾਡੇ ਬਦਲਾਅ ਦੇ ਉੱਪਰ ਹੋ ਜੇ।
ਹਾਂਜੀ।
ਸਾਡਾ ਬਦਲਾਅ ਉੱਤੇ ਹੋ ਜੂ ਤੁਹਾਡੇ ਤੋਂ।
ਬਾਬਾ ਜੀ, ਇਹਨਾਂ ਨੂੰ ਛੱਡਣਾ ਚਾਹੀਦਾ ਹੁਣ ਤਾਂ, ਪੱਕੇ ਤੌਰ ਤੇ ਛੱਡਣਾ ਚਾਹੀਦਾ ਇਹਨਾਂ ਨੂੰ।
ਨਹੀਂ ਛੱਡਣਾ, ਦੇਖੋ ਸੀ ਜਿਹੜੇ ਬੰਦੀ ਸਿੰਘ ਆਪਣੀਆਂ 35-35 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਇਹ ਸਰਕਾਰ ਨਹੀਂ ਛੱਡ ਰਹੀ। ਸਿੱਖਾਂ ਵਾਸਤੇ ਇਹ ਕਾਨੂੰਨ ਹੈ ਹੀ ਨਹੀਂ।
ਹਾਂਜੀ।
ਇਹ ਹਿੰਦੂ ਕੋਈ ਕਤਲ ਕਰ ਦੇਵੇ, 2-3 ਸਾਲ ਲਾ ਕੇ ਬਾਹਰ ਆ ਜਾਂਦਾ, ਪਰ ਸਿੱਖਾਂ ਵਾਸਤੇ ਕਾਨੂੰਨ ਹੀ, ਸਾਨੂੰ ਇਹ ਕਾਨੂੰਨ ਤੇ ਭਰੋਸਾ ਨਹੀਂ ਰਿਹਾ ਹੁਣ, ਕਿਉਂਕਿ ਕਾਨੂੰਨ ਸਿੱਖਾਂ ਵਾਸਤੇ ਤਾਂ ਬਣੀ ਨਹੀਂ।
ਮੋਹਾਲੀ ਵੀ ਪੱਕੇ ਤੌਰ ਤੇ ਮੋਰਚਾ ਲੱਗਾ ਹੈ ਜੀ ਬੰਦੀ ਸਿੰਘਾਂ ਵਾਸਤੇ।
ਨਹੀਂ, ਜਿੰਨੇ ਮਰਜ਼ੀ ਮੋਰਚੇ ਲੱਗ ਜਾਣ ਜੀ, ਕਿਉਂਕਿ ਸਾਡੀ ਜਿਹੜੀ ਸਿੱਖ ਕੌਮ ਹੈ ਇਹ ਦੋਫਾੜ ਚ ਹੋ ਚੁੱਕੀ ਹੈ। ਸਾਡਾ ਕੋਈ ਆਗੂ ਨਹੀਂ ਰਿਹਾ ਸੀ, ਬਿਨ ਆਗੂ ਤੋਂ ਅਸੀਂ ਬੇਲਗਾਮ ਹੋ ਕੇ ਚੱਲੀ ਗਏ, ਕਿੱਧਰ ਚੱਲਦਾ ਕੋਈ ਕਿੱਧਰ ਚੱਲਦਾ। ਸਿਰਫ ਰੋਟੀਆਂ ਕਾਰਨ ਪੂਰੇ ਤਾਲ ਹੋਈ ਗੱਲ ਹੋਈ ਪਈ ਹੈ ਕਿ ਸਿਰਫ ਚਾਰ ਛਿੱਲ ਇਕੱਠੇ ਕਰਨ ਤੱਕ ਮਤਲਬ ਰੱਖਿਆ ਸੀ ਨੇ ਹੁਣ ਤੱਕ। ਮੈਂ ਦੇਖਿਆ ਕਿੰਨੇ ਕਿੰਨੇ ਮੋਰਚੇ ਪਹਿਲਾਂ ਲੱਗੇ, ਬਰਗਾੜੀ ਮੋਰਚਾ, ਹੋਰ ਕਿੰਨੇ ਮੋਰਚੇ ਲੱਗੇ ਆ, ਸਿਰਫ ਪੈਸੇ ਇਕੱਠੇ ਕਰਨ ਤੱਕ ਮਤਲਬ ਰਿਹਾ ਉਹਨਾਂ ਦਾ ਵੀ, ਹੋਰ ਤਾਂ ਮਤਲਬ ਨਹੀਂ ਕੋਈ ਇਹਨਾਂ ਨੂੰ ਕੋਈ।
ਠੀਕ ਹੈ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।